ਪੰਜਾਬ ਦੇ ਬੇਰੁਜ਼ਗਾਰੀ ਵਾਲੇ ਹਾਲਾਤਾਂ ਤੋਂ ਪਰੇਸ਼ਾਨ ਹੋ ਕੇ ਨੌਜਵਾਨ ਵਿਦੇਸ਼ਾਂ 'ਚ ਜਾ ਰਹੇ ਨੇ, ਪਰ ਵਿਦੇਸ਼ਾਂ 'ਚ ਵੀ ਜਾ ਕੇ ਉਹਨਾਂ ਦੀ ਜ਼ਿੰਦਗੀ ਪਰਮਾਤਮਾ ਦੇ ਰਹਿਮ ਕਰਮ ਤੇ ਹੈ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੋਤ ਪੋਖਰ ਦੇ ਇੱਕ ਨੌਜਵਾਨ ਦਾ ਹੈ, ਜਿਸ ਦੀ ਕਿ ਅਮਰੀਕਾ ਦੇ ਵਿੱਚ ਸੜਕੀ ਹਾਦਸੇ 'ਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਤਾ ਪਿਤਾ ਅ, ਜਾਂ ਦਾ ਜੋ ਕਹਿਣਾ ਹੈ ਕਿ ਉਹਨਾਂ ਦਾ ਪੁੱਤ, ਜਿਸ ਦੀ ਉਮਰ ਤੇਤੀ ਤੋਂ ਚੌਂਤੀ ਸਾਲ ਹੈ, ਅੱਠ ਸਾਲ ਪਹਿਲਾਂ ਅਮਰੀਕਾ ਚੰਗੇ ਭਵਿੱਖ ਦੇ ਲਈ ਗਿਆ ਸੀ। ਸਖਤ ਮਿਹਨਤ ਦੇ ਨਾਲ ਆਪਣਾ ਵਧੀਆ ਕਾਰੋਬਾਰ ਵੀ ਖੜਾ ਕਰ ਰਿਹਾ ਸੀ। ਅਜੇ ਖੁਦ ਆਪਣੀ ਨਿੱਜੀ ਗੱਡੀ ਉੱਤੇ ਊਬਰ ਦੀ ਕਾਰ ਸਰਵਿਸ ਕਰਦਾ ਸੀ। ਇਸ ਸੰਬੰਧੀ ਉਸ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਦੇ ਪਿਤਾ ਜੋ ਇਹ ਕਹਿੰਦੇ ਨੇ ਕਿ ਸੱਤ ਫਰਵਰੀ ਨੂੰ ਗੁਰਪ੍ਰੀਤ ਕੁਝ ਸਵਾਰੀਆਂ ਲੈ ਕੇ ਉਹਨਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਕਾਰ ਚਲਾਉਂਦੇ ਸਮੇਂ ਦੌਰਾ ਪੈ ਗਿਆ, ਜਿਸ ਕਰਕੇ ਗੱਡੀ ਸੜਕ ਦੇ ਵਿੱਚ ਡਿਵਾਈਡਰ ਦੇ ਨਾਲ ਟਕਰਾ ਗਈ ਤੇ ਹਾਦਸਾਗ੍ਰਸਤ ਹੋਈ ਹੈ। ਗੁਰਪ੍ਰੀਤ ਨੂੰ ਕਾਫੀ ਸੱਟਾਂ ਆਉਂਦੀਆਂ ਨੇ, ਰੀੜ੍ਹ ਦੀ ਹੱਡੀ ਵੀ ਕਰੈਕ ਹੋ ਜਾਂਦੀ ਹੈ। ਹਾਦਸੇ ਦੇ ਵਿੱਚ ਜਿੱਥੇ ਉਹ ਕਾਫੀ ਜ਼ਖਮੀ ਹੋਇਆ ਸੀ, ਹਸਪਤਾਲ 'ਚ ਉਸ ਦਾ ਇਲਾਜ ਵੀ ਚੱਲ ਰਿਹਾ ਸੀ। ਇਸ ਦੇ ਦੌਰਾਨ ਉਸ ਨੂੰ ਇੱਕ ਵਾਰ ਫਿਰ ਅਟੈਕ ਆਇਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ ਤੇ ਉਧਰ ਪੰਜਾਬ 'ਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਗੁਰਪ੍ਰੀਤ ਸਿੰਘ ਜੇਪੀ ਹੈ ਨਾਂ ਜੀ। ਸਤਾਈ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਜਨਵਰੀ ਦੀ, ਮਿਲਵਾਕੀ ਸ਼ਹਿਰ, ਅਮਰੀਕਾ 'ਚ। ਇਹ ਦੋ ਹਜ਼ਾਰ ਅਠਾਰਾਂ ਚ ਗਏ ਸੀ। ਹਾਂਜੀ, ਇਹ ਪਹਿਲਾਂ ਕੱਲਾ ਸੀਗਾ, ਵਾਈਫ ਗਈ ਨੂੰ ਦੋ ਢਾਈ ਸਾਲ ਹੋ ਚਲੇ, ਪੱਕਾ ਨਹੀਂ ਹੋਇਆ, ਵਰਕ ਪਰਮਿਟ ਤੇ ਸੀ।
ਤੇ
ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਤੇ ਡਿਵਾਈਡਰ ਨਾਲ ਗੱਡੀ ਵੱਜ ਗਈ। ਨਹੀਂ, ਮੌਕੇ ਤੇ ਨਹੀਂ, ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਸਵੇਰ ਨੂੰ ਛੁੱਟੀ ਮਿਲਣੀ, ਰਾਤ ਨੂੰ ਮੌਤ ਹੋ ਗਈ। ਇੱਕ ਬੇਟਾ, ਇੱਕ ਬੇਟੀ।
ਤੇ
ਨਹੀਂ, ਉੱਥੇ ਹੀ ਆ, ਉੱਥੋਂ ਉੱਪਰ ਉੱਥੇ ਕਰਨਾ ਸੰਸਕਾਰ।
ਉੱਤੇ ਬੱਚੇ
ਬੱਚੇ ਕੱਚੇ ਆ ਨਾ, ਨੌ ਰਾਣੀ ਕੱਚੀ ਆ।
ਹੂੰ।
ਅਜੇ ਵਰਕ ਪਰਮਿਟ ਤੇ ਤੇ ਉਹਦੇ ਕਰਕੇ ਉੱਥੇ ਜਾਣਾ। ਮੇਰੇ ਪੇਪਰ ਉਹਨਾਂ ਨੇ ਮੈਸੇਜ ਭੇਜਿਆ ਮੈਂ।
ਤੁਹਾਡੇ ਜਾਣ ਤੇ ਵੀ ਸੰਸਕਾਰ?
ਹਾਂਜੀ, ਮੇਰੇ ਜਾਣ ਤੇ ਹੁਣ।
ਪ੍ਰੀਤ ਸਿੰਘ ਜੈਪੀ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਸੀ ਤੇ ਪੋਤਾ ਸੀ, ਤੇ ਉਹਦੇ ਪਿਤਾ ਗੁਰਬਖਸ਼ ਸਿੰਘ ਨੇ ਬੜੇ ਸ਼ੌਂਕ ਨਾਲ ਉਹਨੂੰ ਬਾਹਰ ਭੇਜਿਆ ਸੀ। ਉੱਥੇ ਇੱਕ ਅਣਹੋਣੀ ਘਟਨਾ ਘਟੀ ਕਿ ਟੈਕਸੀ ਚਲਾ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਦੋ ਸਤਾਈ ਤਰੀਕ ਨੂੰ ਉਹਦਾ ਐਕਸੀਡੈਂਟ ਹੋ ਰਿਹਾ ਤੇ ਦੋ ਤਰੀਕ ਨੂੰ ਇੱਕ ਆਪਰੇਟ ਹੋਇਆ ਉਹਦਾ ਰੀੜ੍ਹ ਦੀ ਹੱਡੀ ਦਾ ਤੇ ਉਹ ਠੀਕ ਹੋ ਗਿਆ। ਦੂਜਾ ਉਹਦਾ ਬਾਂਹ ਦਾ ਆਪਰੇਟ ਪੰਜ ਤਰੀਕ ਨੂੰ ਹੋਇਆ ਤੇ ਪੰਜ ਤਰੀਕ ਨੂੰ ਉਹਦਾ ਮੈਨੂੰ ਫੋਨ ਆਇਆ ਵੀ ਪਾਪਾ, ਮੈਂ ਹੁਣ ਠੀਕ ਹਾਂ, ਬਾਥਰੂਮ ਮੈਂ ਤੁਰ ਕੇ ਜਾ ਰਿਹਾ। ਵੀਡੀਓ ਨਾਲ ਮੇਰੇ ਨਾਲ ਗੱਲ ਕਰਾਈ, ਸਭ ਕੁਝ ਦੇਖਿਆ ਮੈਂ ਜਾਂਦਾ ਬਾਥਰੂਮ 'ਚ। ਉਸ ਤੋਂ ਬਾਅਦ ਪੰਜ ਛੇ ਤਰੀਕ ਨੂੰ, ਸੱਤ ਤਰੀਕ ਨੂੰ ਬੁਖਾਰ ਹੋਇਆ ਉਹਨੂੰ। ਬੁਖਾਰ ਹੋਣ ਤੋਂ ਬਾਅਦ ਹਾਰਟ ਬੀਟ ਘਟੀ ਆ ਤੇ ਹਾਰਟ ਨੇ ਗਰੋਥ ਨਹੀਂ ਕੀਤਾ ਤੇ ਮੈਡੀਕਲ ਦੇ ਵਿੱਚ ਕੁਝ ਨਹੀਂ ਆ ਰਿਹਾ।
ਤੇ ਡਾਕਟਰਾਂ ਦਾ ਇਹ ਕਹਿਣਾ ਹੈ ਵੀ, ਸਾਡੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਵੀ ਹਾਰਟ ਉਹਨੂੰ ਹਾਰਟ ਬੀਟ ਘਟੀ ਉਹਦੀ, ਲੇਕਿਨ ਡਾਕਟਰਾਂ ਨੇ ਕੁਛ ਨਹੀਂ ਦੱਸ ਰਹੇ ਵੀ ਕੀ ਹੋਇਆ ਕੀ ਨਹੀਂ। ਤੇ ਸਾਡਾ ਬੱਚਾ ਸਾਡੇ ਕੋਲ ਵਿਛੜ ਗਿਆ, ਜਿਹਦਾ ਸਾਨੂੰ ਬੜਾ ਦੁੱਖ ਹੈ। ਪਿੱਛੇ ਉਹਦਾ ਪਿਤਾ ਜੀ ਹੈ, ਉਹਦੀ ਮਾਤਾ ਜੀ ਹੈ, ਉਹਦੀ ਦਾਦੀ ਹੈ, ਜਿਹੜੀ ਕਿ ਦਾਦੀ ਬਜ਼ੁਰਗ ਹੋਣ ਦੇ ਨਾਤੇ ਅਫ- ਸ਼ੋਕ ਦੇ ਵਿੱਚ ਹੈ। ਅਸੀਂ ਸਾਰੇ, ਸਾਨੂੰ ਬਹੁਤ ਪਿਆਰ ਕਰਦਾ ਸੀ ਸਾਰਿਆਂ ਨੂੰ, ਸਾਨੂੰ ਬੜਾ ਦੁੱਖ ਹੈ। ਉਹਦੇ ਛੋਟੇ ਛੋਟੇ ਬੱਚੇ ਹਨ, ਘਰ ਵਾਲੀ ਵੀ ਕੱਚੀ ਹੈ। ਇੱਕ ਬੱਚੀ ਉਹਦੀ ਛੇ ਸੱਤ ਸਾਲ ਦੀ ਹੈ ਤੇ ਇੱਕ ਬੱਚੀ ਦੋ ਮਹੀਨੇ ਦੀ ਹੈ। ਤੇ ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਕੱਚਿਆਂ ਨੂੰ ਉਹਦੇ ਪਿਤਾ ਜੀ ਨੂੰ ਅਮਰੀਕਾ ਭੇਜਾਂਗੇ ਤੇ ਉਹ ਉੱਥੇ ਜਾ ਕੇ ਆਪ ਸੰਸਕਾਰ ਕਰੇਗਾ ਗੁਰਬਖਸ਼ ਸਿੰਘ। ਤੇ ਫਿਰ ਅਗਲੀ ਕਾਰਵਾਈ ਅਸਥੀਆਂ ਦੀ ਜੇ ਇੱਥੇ ਲਿਆਉਣੀ ਆ ਤੇ ਇੱਥੇ ਲਿਆਵਾਂਗੇ, ਨਾ ਉੱਥੇ ਕੀ ਕਾਰਵਾਈ ਹੁੰਦੀ ਉੱਥੇ ਦੀ, ਉਸ ਹਿਸਾਬ ਨਾਲ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਹੈਗੇ ਨੇ ਉੱਥੇ। ਉਸ ਬੇਟੇ ਦੇ ਗੁਰ- ਗੁਰਪ੍ਰੀਤ ਸਿੰਘ ਦੀ ਭੈਣ ਵੀ ਉੱਥੇ ਆ, ਭਣੋਈਆ ਵੀ ਹੈਗਾ। ਤੇ ਜਿਸ ਤਰ੍ਹਾਂ ਸਾਰੇ ਰਿਸ਼ਤੇਦਾਰ ਭੈਣ ਭਰਾ ਦੱਸਣਗੇ, ਉਸ ਤਰੀਕੇ ਨਾਲ ਸਲਾਹ ਕਰਕੇ। ਹਾਂਜੀ, ਸਾਡੀ ਕੇਂਦਰ ਸਰਕਾਰ ਨੂੰ ਤੇ ਪ- ਪੰਜਾਬ ਸਰਕਾਰ ਨੂੰ ਨੂੰ ਮੰਗ ਕਰਦੇ ਹਾਂ ਕਿ ਥੋੜਾ ਬਹੁਤਾ ਸਰਕਾਰਾਂ ਜਾਗਣ, ਵਿਦੇਸ਼ ਮੰਤਰੀ ਟਰੰਪ ਨਾਲ ਗੱਲ ਕਰੇ ਕਿ ਜਿਹੜੇ ਪੈਸੇ ਬੱਚੇ ਖਰਚ ਕਰਕੇ ਜਾ ਰਹੇ ਹਨ, ਉਹਨਾਂ ਨੂੰ ਕਿਉਂ ਵਾਪਸ ਕੱਢ ਰਿਹਾ ਉੱਥੋਂ? ਅਗਲੀ ਪਨੀਰੀ ਨਾ ਲਓ ਤੇ ਲੇਕਿਨ ਇਹਨਾਂ ਨੂੰ ਤਾਂ ਉੱਥੇ ਰੱਖੋ, ਉਹਨਾਂ ਨੂੰ ਨੌਕਰੀ ਦਿਓ, ਰੁਜ਼ਗਾਰ ਦਿਓ। ਕਿਉਂ ਬੇੜਾ ਗਰਕ ਕਰ ਰਹੇ ਪੰਜਾਬ ਦਾ ਰਲ ਮਿਲ ਕੇ ਦੋਨੇ ਸਰਕਾਰਾਂ, ਪੰਜਾਬ ਗਵਰਨਮੈਂਟ ਤੇ ਸੈਂਟਰਲ ਗਵਰਨਮੈਂਟ ਵੀ? ਇਹਦਾ ਹੱਲ ਕਰੋ ਕੋਈ। ਬੱਚਿਆਂ ਦਾ ਨੁਕਸਾਨ ਹੋ ਰਿਹਾ, ਬੱਚੇ ਮਰ ਰਹੇ, ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ ਜਿਹਨਾਂ ਨੂੰ ਕਰ ਰਹੇ ਨੇ, ਉਹਦੇ ਮਾਂ ਪਿਓ ਪਿੱਛੇ ਮਰ ਰਹੇ ਨੇ, ਉੱਥੇ ਬੱਚੇ ਮਰ ਰਹੇ ਨੇ ਡਿਪਰੈਸ਼ਨ ਦੇ ਵਿੱਚ। ਹੁਣ ਸਾਡੇ ਬੱਚੇ ਦਾ ਵੀ ਕੀ ਕਾਰਨ ਹੋ ਸਕਦਾ ਡਿਪਰੈਸ਼ਨ ਦੇ ਵਿੱਚ? ਉਹ ਵੀ ਪਹਿਲਾਂ ਟਰਾਲਾ ਚਲਾਉਂਦਾ ਸੀ, ਚੰਗੇ ਪੈਸੇ ਕਮਾਉਂਦਾ ਸੀ, ਬਾਅਦ ਚ ਉਹਨੂੰ ਟੈਕਸੀ ਚਲਾਉਣੀ ਪਈ ਜਿਹਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ, ਇਹ ਸਾਡੀ ਬੇਨਤੀ ਹੈ।